ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਤੁਹਾਨੂੰ ਡਬਲ ਐਫ ਚੂਜੇ ਦੀ ਬਿਮਾਰੀ ਦੇ ਕੁਝ ਨਵੇਂ ਵਿਸ਼ੇ ਬਾਰੇ ਦੱਸਣ ਲੱਗੇ ਹਾਂ ਕਿ ਅੱਜ ਤਕਰੀਬਨ ਡਬਲ ਐਫ ਚੂਜਾ ਬਾਰਾਂ ਦਿਨ ਦਾ ਹੋ ਗਿਆ ਹੈ ਤੇ ਗਰੋਥ ਵੀ ਦੇਖੋ ਕਿੱਡੀ ਵਧੀਆ ਕਰ ਰਿਹਾ ਹੈ। ਸੱਤ ਜੁਲਾਈ ਦਾ ਚੂਜਾ ਲਿਆਂਦਾ ਸੀ ਡਬਲ ਐਫ ਜੀ ਚੂਜਾ, ਅੱਜ ਤਕਰੀਬਨ ਬਾਰਾਂ ਦਿਨ ਦਾ ਚੂਜਾ ਹੋ ਗਿਆ ਹੈ। ਪਰ ਇੱਕ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਦੋਂ ਇਹ ਚੂਜਾ ਪੰਦਰਾਂ ਵੀਹ ਦਿਨ ਦਾ ਹੁੰਦਾ ਹੈ ਤਾਂ ਇਸ ਨੂੰ ਇੱਕ ਬਿਮਾਰੀ ਲੱਗਦੀ ਹੈ, ਲਾਲ ਰੰਗ ਖੂਨੀ ਬਿੱਠ ਦੀ। ਇਹ ਲਾਲ ਰੰਗ ਖੂਨੀ ਬਿੱਠ ਕਰਦਾ ਹੈ ਤੇ ਆਪਣੇ ਆਪ ਕਮਜ਼ੋਰ ਹੋ ਜਾਂਦਾ ਹੈ ਤੇ ਮਰਨਾ ਸਟਾਰਟ ਹੋ ਜਾਂਦਾ ਹੈ। ਜੇ ਜਦੋਂ ਵੀ ਕੋਈ ਵੀ ਮੁਰਗੀ ਪਾਲਣ ਵੀਰ ਚੂਜਾ ਪਾਲ ਰਿਹਾ ਹੈ ਜਾਂ ਲਾਲ ਰੰਗ ਦੀ ਖੂਨੀ ਬਿੱਠ ਕਰੇਗਾ ਤਾਂ ਤੁਹਾਨੂੰ ਇਸ ਬਿਮਾਰੀ ਨੂੰ ਬੜੇ ਤਰੀਕੇ ਨਾਲ ਕੰਟਰੋਲ ਕਰਨਾ ਪਵੇਗਾ। ਕਈ ਤਾਂ ਵੀਰ ਘਰ ਦੀਆਂ ਬਣੀਆਂ ਬਣਾਈਆਂ ਚੀਜ਼ਾਂ ਦਿੰਦੇ ਹਨ, ਪਰ ਇਸ ਨੂੰ ਕੰਟਰੋਲ ਕਰਨ ਲਈ ਮੈਡੀਕਲ ਪਸ਼ੂਆਂ ਵਾਲੀ ਦੁਕਾਨ ਤੋਂ ਜਾਂ ਜੋ ਵੀਰ ਸ਼ਹਿਰ 'ਚੋਂ ਜਿਹੜੇ ਖਾਸ ਮੁਰਗੀਆਂ ਦੀ ਦਵਾਈਆਂ ਵੇਚਦੇ ਹਨ, ਉਹਨਾਂ ਕੋਲ ਜਾਣਾ ਪਵੇਗਾ ਅਤੇ ਉੱਥੋਂ ਤੁਹਾਨੂੰ ਤਕਰੀਬਨ ਤੇਰ੍ਹਾਂ ਸੌ ਦਾ ਪੈਕਟ ਇੱਕ ਕੇ ਜੀ ਐਮਪਰੋਲੀਅਮ ਦਵਾਈ ਹੈ, ਉਹ ਆਉਂਦਾ ਹੈ, ਪਾਊਡਰ ਹੋਵੇਗਾ ਵਿਟਾਮਿਨ ਕੇ ਥ੍ਰੀ। ਤੁਹਾਨੂੰ ਤਿੰਨ ਚਾਰ ਦਿਨ ਲਗਾਤਾਰ ਦੇਣਾ ਪਵੇਗਾ, ਤਾਂ ਹੀ ਤੁਹਾਡੇ ਚੂਚੇ ਤੰਦਰੁਸਤ ਰਹਿਣਗੇ, ਨਹੀਂ ਤਾਂ ਲਾਲ ਰੰਗ ਖੂਨੀ ਬਿੱਠ ਕਰਨਗੇ ਤਾਂ ਚੂਚੇ ਕਾਫੀ ਹੀ ਮਰ ਜਾਣਗੇ ਅਤੇ ਹੌਲੀ ਹੌਲੀ ਮਰਨਾ ਸਟਾਰਟ ਹੋ ਜਾਣਗੇ। ਇਸ ਬਿਮਾਰੀ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਬੜੀ ਹੀ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੰਨਾ ਵੀ ਜਲਦੀ ਹੋ ਸਕੇ ਐਮਪਰੋਲੀਅਮ ਵਿਟਾਮਿਨ ਕੇ ਥ੍ਰੀ ਪਾਊਡਰ ਪਾਉਣ ਨਾਲ ਬਿਮਾਰੀ ਹਟ ਜਾਵੇਗੀ। ਤਾਂ ਇੱਕ ਨਾਲ ਹੋਰ ਦਵਾਈ ਆਉਂਦੀ ਹੈ ਵਸ ਫਲੋਕਸ ਫੋਰਟ ਵਸ ਫਲੋਕਸ ਫੋਰਟ ਉਹ ਵੀ ਤੁਹਾਨੂੰ ਦਵਾਈ ਨਾਲ ਮਿਲਾ ਕੇ ਦੇਣੀ ਪਵੇਗੀ। ਤੁਹਾਨੂੰ ਆਪਣੇ ਆਪ ਹੀ ਜੋ ਮੈਡੀਕਲ ਵਾਲੇ ਮੁਰਗੀਆਂ ਦੀ ਦਵਾਈਆਂ ਵੇਚਦੇ ਹਨ, ਤੁਹਾਨੂੰ ਦੱਸ ਦੇਣਗੇ ਕਿੰਨਾ ਪਾਣੀ ਪਾਉਣਾ ਹੈ ਅਤੇ ਕਿੰਨੀ ਦਵਾਈ ਦੇਣੀ ਹੈ, ਅਤੇ ਤੁਸੀਂ ਜਾ ਕੇ ਲੈ ਸਕਦੇ ਹੋ। ਲਾਲ ਰੰਗ ਖੂਨੀ ਬਿੱਠ ਦੀ ਦਵਾਈ ਆਉਂਦੀ ਹੈ। ਇਹ ਨਾ ਹੋਵੇ ਕਿ ਲਾਲ ਰੰਗ ਖੂਨੀ ਬਿੱਠ ਦੀ ਹੋਰ ਵਧੀ ਜਾਵੇ ਤਾਂ ਤੁਸੀਂ ਕਹੋ ਕਿ ਇਹ ਬਿਮਾਰੀ ਨਹੀਂ, ਇਹ ਬਸ ਐਵੇਂ ਹੀ ਗੱਲ ਹੈ। ਇਹ ਇੱਕ ਬਿਮਾਰੀ ਹੈ, ਘਾਤਕ ਬਿਮਾਰੀ ਹੈ। ਤਾਂ ਇਸ ਨੂੰ ਠੀਕ ਕਰਨ ਲਈ ਤੁਹਾਨੂੰ ਦਵਾਈ ਵਰਤਣੀ ਹੀ ਪਵੇਗੀ। ਪੈਸੇ ਲਾਉਣ ਤੋਂ ਘਬਰਾਉਣਾ ਨਹੀਂ ਜੇ ਚੂਚੇ ਦੀ ਜ਼ਿੰਦਗੀ ਬਚਾਉਣੀ ਹੈ ਅਤੇ ਕੋਈ ਤਰੱਕੀਆਂ ਕਰਨੀਆਂ ਨੇ ਤਾਂ। ਤੇਰ੍ਹਾਂ ਸੌ ਦਾ ਪੈਕਟ ਆਉਂਦਾ ਹੈ, ਪਰ ਜਿਹੜੇ ਵੀਰ ਛੋਟੇ ਲੈਵਲ 'ਤੇ ਕੰਮ ਕਰ ਰਹੇ ਹਨ, ਜਿਵੇਂ ਤਿੰਨ ਸੌ ਚੂਚਾ, ਪੰਜ ਸੌ ਚੂਚਾ, ਤਾਂ ਉਹਨਾਂ ਨੂੰ ਬਸ ਇਹੀ ਦਵਾਈ ਮਿਲੇਗੀ ਤਿੰਨ ਚਾਰ ਸੌ ਰੁਪਏ ਦੀ। ਤਾਂ ਜਿੰਨਾ ਜਲਦੀ ਹੋ ਸਕੇ ਲਾਲ ਰੰਗ ਖੂਨੀ ਬਿੱਠ ਦੀ ਦਵਾਈ ਮੈਡੀਕਲ ਤੋਂ ਪ੍ਰਾਪਤ ਕਰ ਸਕਦੇ ਹਨ। ਜਿਹੜੇ ਮੈਡੀਕਲ ਵੀਰ ਮੁਰਗੀਆਂ ਦੀ ਖਾਸ ਦਵਾਈ ਵੇਚਦੇ ਹਨ, ਜਿਵੇਂ ਸਾਡੇ ਇਲਾਕੇ 'ਚ ਜਲਾਲਾਬਾਦ 'ਚ ਇੱਕ ਗੁਰੂ ਹਰਸਹਾਏ ਦਾ ਬੰਦਾ ਰਾਜ ਵੇਚਦਾ ਹੈ ਦਵਾਈਆਂ, ਉਹਦੇ ਕੋਲ ਤੁਸੀਂ ਦਵਾਈਆਂ ਲੈ ਸਕਦੇ ਹੋ। ਡਬਲ ਐਫ ਜੀ ਦੇਸੀ ਚੂਚਾ। ਜੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਅਗਲੀਆਂ ਵੀਡੀਓ ਵੀਡੀਓ ਪਤਾ ਲੱਗ ਸਕੇ ਕਿ ਦੇਸੀ ਮੁਰਗਾ ਕਿਵੇਂ ਪਾਲਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।